ਰਿਹਾ ਸੀਗਾ ਕਿ ਭਗਵੰਤ ਮਾਨ ਸਿਆਂ, ਨਾ ਤੂੰ ਨਸ਼ਾ ਬੰਦ ਕਰ ਸਕਦਾ, ਨਾ ਤੇਰੀ ਟੀਮ ਕਰ ਸਕਦੀ ਆ। ਓਏ ਸ਼ਰਮ ਕਰੋ, ਮਾੜੀ ਮੋਟੀ ਸ਼ਰਮ। ਤੁਸੀਂ ਇਹ ਨਹੀਂ ਕਹਿੰਦੇ ਕਿ ਪਹਿਲੇ ਵਾਰ ਇਤਿਹਾਸ ਚ ਹੋਇਆ ਕਿ ਕਿਸੇ ਨੇ ਮੱਥਾ ਤਾਂ ਲਾਇਆ ਯਾਰ, ਅਸੀਂ ਮੱਥਾ ਲਾਉਣ ਦੀ ਹਿੰਮਤ ਰੱਖਦੇ ਆ। ਤੁਸੀਂ ਸੱਤਰ ਸਾਲਾਂ 'ਚ ਕੀ ਕੀਤਾ? ਕੀ ਕੀਤਾ ਤੁਸੀਂ ਸੱਤਰ ਸਾਲਾਂ 'ਚ? ਜਵਾਬ ਹੈ ਤੁਹਾਡੇ ਕੋਲ? ਇਹ ਜੇ ਅੱਜ ਪੰਜਾਬ ਨੂੰ ਇਹ ਦੌਰ ਦੇਖਣਾ ਪੈ ਰਿਹਾ, ਇਹਦੇ ਵਿੱਚ ਤੁਸੀਂ ਸਾਰੇ ਭਾਗੀਦਾਰ ਹੋ, ਤੁਸੀਂ ਸਾਰੇ ਭਾਗੀਦਾਰ ਹੋ। ਕਿਉਂ ਨਹੀਂ ਤੁਸੀਂ ਇਹ ਲੜਾਈ, ਜਿਵੇਂ ਸਰਪੰਚ ਸਾਹਿਬ ਨੇ ਕਿਹਾ ਸੀ ਸ਼ੁਰੂ ਤੋਂ ਕਿ ਲੜਾਈ 'ਚ ਅਸੀਂ ਲੇਟ ਤਾਂ ਹੋ ਗਏ, ਪਰ ਦੇਰ ਆਏ ਦਰੁਸਤ ਆਏ, ਅਸੀਂ ਲੜਾਈ ਵਿੱਢੀ ਤਾਂ ਸਹੀ ਆ। ਤਿੰਨ ਸਾਲ ਪਹਿਲਾਂ ਤੁਸੀਂ ਲੋਕਾਂ ਨੇ ਆਪਣੀ ਸਰਕਾਰ ਬਣਾਈ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਦੀ ਸਰਕਾਰ ਬਣਾਈ, ਕੰਮਾਂ 'ਚ ਕੋਈ ਕਮੀ ਨਹੀਂ। ਹੁਣ ਨਸ਼ੇ ਨੂੰ ਲੈ ਕੇ ਚੱਲੇ ਆ। ਜਿਹੜਾ ਯੁੱਧ ਦਾ ਨਾਮ ਹੈ, ਮੈਂ ਵਾਰ-ਵਾਰ ਤਾਂ ਕਹਿਣਾਗਾ, ਇਹਨੂੰ ਤੁਸੀਂ ਛੋਟੀ ਗੱਲ ਨਾ ਸਮਝੋ। ਇਹ ਨਾ ਸਮਝੋ ਕਿ ਅੱਜ ਇੱਥੇ ਆ ਕੇ ਬੋਲ ਕੇ ਚਲੇ ਗਏ ਕਿ ਮੁੜ ਕੇ ਪ੍ਰਸ਼ਾਸਨ ਜਾਂ ਅਸੀਂ ਜਾਂ ਸਾਡੇ ਲੀਡਰ ਅੱਖਾਂ ਬੰਦ ਕਰ ਲੈਣਗੇ। ਨਾ, ਹੁਣ ਆਖਰੀ ਸਾਹ ਤੱਕ ਲੜਾਂਗੇ, ਪਰ ਤੁਹਾਡੇ ਸਾਥ ਨਾਲ ਲੜਾਂਗੇ। ਲੀਡਰਾਂ ਨੇ, ਕਈ ਲੋਕਾਂ ਨੇ ਜਿਹੜੇ ਨੇ ਸਿਆਸਤ ਕਰਨੀ ਆ, ਸਿਆਸਤ ਤੋਂ ਰੋਟੀ ਖਾਂਦੇ ਆ, ਉਹਨਾਂ ਨੇ ਕਰਨੀ ਹੀ ਕਰਨੀ ਆ। ਮੈਂ ਕਿਸੇ ਦਾ ਨਾਮ ਨਹੀਂ ਲੈਂਦਾ, ਪਰ ਲਾਹਨਤ ਆ ਉਹ ਲੀਡਰਾਂ ਨੂੰ, ਸ਼ਰਮ ਆਉਣੀ ਚਾਹੀਦੀ ਉਹਨਾਂ ਨੂੰ ਕਿ ਉਹਨਾਂ ਨੇ ਸਾਡੇ ਨਾਲ ਇੱਕ ਦਿਨ ਵੀ ਇਹ ਨਹੀਂ ਕਿਹਾ, ਕਿਸੇ ਦੀ ਪੰਜਾਬ 'ਚ ਸਟੇਟਮੈਂਟ ਨਹੀਂ ਹੈਗੀ ਕਿ ਨਹੀਂ ਯਾਰ, ਦਿਨ ਦਿਹਾੜੇ ਭੁੱਖੇ ਭਾਣੇ ਪੁਲਿਸ ਮੁਲਾਜ਼ਮ, ਬੀਡੀਓ ਸਾਹਿਬ, ਲੋਕ ਇਕੱਠਾਂ 'ਚ ਜਾਂਦੇ ਨੇ, ਤਿੰਨ ਤਿੰਨ ਚਾਰ ਚਾਰ ਪ੍ਰੋਗਰਾਮ ਕਰਾਉਂਦੇ ਨੇ ਵੀ ਨਹੀਂ ਯਾਰ, ਕੰਮ ਤਾਂ ਚੰਗਾ ਗਾ। ਮੰਨ ਲਓ ਜੇ ਇੱਕ ਕੈਂਸਰ ਦੀ ਉਦਾਹਰਨ ਦਿੰਦਾ, ਕੈਂਸਰ ਦੀ ਬਿਮਾਰੀ ਲੱਗ ਜੇ ਤੇ ਚੌਥੀ ਸਟੇਜ ਤੇ ਹੋਵੇ ਤੇ ਡਾਕਟਰ ਕਹੇ ਜੇ ਕਿ ਯਾਰ ਤਾਂ ਕੈਂਸਰ ਤੁਹਾਡਾ ਚੌਥੀ ਸਟੇਜ ਤੇ ਆ, ਇਹਦਾ ਇਲਾਜ ਨਹੀਂ, ਕੀ ਘਰ ਵਾਲੇ ਦਾ ਖਹਿੜਾ ਛੱਡ ਦੇਣਗੇ? ਤੁਸੀਂ ਇਲਾਜ ਕਰਵਾਓਗੇ? ਤੁਸੀਂ ਕਹੋਗੇ ਨਹੀਂ, ਇਹਦਾ ਇਲਾਜ ਕਰਨਾ, ਆਖਰੀ ਸਾਹ ਤੱਕ ਲੜਾਂਗੇ ਜਿੰਨਾ ਟਾਈਮ ਸਾਡਾ ਬੰਦਾ ਜਿਉਂਦਾ। ਇਹ ਕੈਂਸਰ ਤੋਂ ਵੀ ਹਜ਼ਾਰ ਗੁਣੇ ਭੈੜੀ ਬਿਮਾਰੀ ਆ। ਜਿਹੜਾ ਨਸ਼ਾ ਨਾ, ਹਜ਼ਾਰ ਗੁਣੇ ਭੈੜੀ। ਇਹਦੇ ਲਈ ਲੜਨ ਲਈ ਨਾ ਸਮਾਂ ਲੱਗੂਗਾ। ਸਾਡੀ ਨੀਅਤ ਤਾਂ ਸਾਫ਼ ਨੇ, ਅਸੀਂ ਸੱਚੇ ਸੁੱਚੇ ਆ, ਅਸੀਂ ਤਾਂ ਮੈਦਾਨ 'ਚ ਆ ਗਏ। ਸੱਚਾ ਬੰਦਾ ਮੈਦਾਨ 'ਚ ਆ ਕੇ ਕਹਿੰਦਾ ਕਿ ਕੋਈ ਉਂਗਲ ਕਰੋ ਮੇਰੇ ਕੰਨੀ, ਤਾਈਓ ਇਹ ਹੁਣ ਇਹਨਾਂ ਦਾ ਫੋਨ ਹੀ ਪੈ ਰਿਹਾ। ਕੋਈ ਮਾੜੀ ਜਿਹੀ ਗੱਲ ਹੋ ਜਾਏ, ਨੈਗੇਟਿਵਿਟੀ ਵੱਲ ਹੋ ਜਾਂਦੇ ਨੇ। ਕੱਲ ਜੀ ਮੈਂ ਤੁਹਾਨੂੰ ਪਰਸੋਂ ਦੀ ਗੱਲ ਦੱਸਦਾ, ਤੁਸੀਂ ਅੱਜ ਚੈਨਲਾਂ ਤੇ ਵੇਖ ਰਹੇ ਹੋਵੋਗੇ, ਆਪਣਾ ਭਾਈ ਬਖਤੌਰ ਪਿੰਡ ਦਾ ਇੱਕ ਆਰਮੀ ਮੈਨ ਵਾਲਾ ਮੁੰਡਾ, ਉਹਦੀਆਂ ਲੱਤਾਂ ਨਸ਼ੀਲੀਆਂ ਨੇ ਕੁੱਟਤੀਆਂ। ਉਹ ਮੁੰਡੇ ਨੇ ਕੀ ਕਰਿਆ? ਉਹਨੇ ਆ ਕੇ ਨਸ਼ਾ ਵਿਰੁੱਧ ਕਮੇਟੀ ਖੜੀ ਕਰ ਲਈ, ਤੁਸੀਂ ਵੀ ਬਣਾਈ ਆ, ਆ ਬਲੌਰ ਹੋਰੇ ਜਗਰਾਜ ਹੋਰੀ ਸਾਰੇ ਦੇ ਮੈਂਬਰ ਨੇ। ਉਹਨੇ ਵੀ ਭਾਈ ਬਖਤੌਰ 'ਚ ਕਮੇਟੀ ਖੜੀ ਕਰ ਲਈ। ਉਹ ਕਮੇਟੀ ਦੇ ਖਿਲਾਫ ਉਹ ਜਿਹੜੇ ਨਸ਼ੇੜੀ ਸੀ, ਜਿਹੜੇ ਦਾ ਹੁਣ ਸੰਘ ਘੁੱਟ ਰਿਹਾ, ਉਹ ਤੜਫ ਰਹੇ ਨੇ, ਉਹਨਾਂ ਨੇ ਉਹ ਮੁੰਡਾ ਘੇਰ ਕੇ ਉਹਦੀਆਂ ਲੱਤਾਂ ਕੁੱਟਤੀਆਂ, ਲੱਤਾਂ ਕੁੱਟਤੀਆਂ। ਜਦੋਂ ਮੇਰੇ ਕੋਲੇ ਕਿਸੇ ਪੱਤਰਕਾਰ ਭਰਾ ਦਾ ਫੋਨ ਆਇਆ ਤੇ ਪਿੰਡ ਚੋਂ ਫੋਨ ਆਏ, ਤੇ ਮੈਂ ਨਾਲ ਦੀ ਨਾਲ ਐਸਐਸਪੀ ਸਾਹਿਬ ਨੂੰ ਫੋਨ ਕੀਤਾ। ਮੈਂ ਕਿਹਾ, ਮੈਡਮ ਪਲੀਜ਼ ਚੈੱਕ ਕਰੋ, ਆਹ ਘਟਨਾ ਵਾਪਰੀ ਆ। ਤੁਸੀਂ ਯਕੀਨ ਮੰਨਿਓ, ਦੋ ਘੰਟੇ ਦੇ ਵਿੱਚ ਵਿੱਚ ਦੋਨੇ ਬਾਈ ਨੇਮ ਜਿਹੜੇ ਮੁਜਰਮ ਸੀ ਅੰਦਰ ਸੀ, ਸੀਆਈ ਸਟਾਫ, ਸੀਆਈ ਸਟਾਫ, ਦੋ ਘੰਟੇ ਦੇ ਵਿੱਚ।